ਅੱਜ ਪਹੁੰਚੇ ਹਾਂ ਬਠਿੰਡਾ ਤੇ ਬਠਿੰਡਾ ਦੇ ਕਹਿੰਦੇ ਪਾਵਰ ਹਾਊਸ ਰੋਡ ਤੇ ਜੋ ਇਹ ਮੇਲਾ ਚੱਲ ਰਿਹਾ ਹੈ, ਇਹਦੀ ਝਾਤ ਮਾਰਾਂਗੇ। ਬਰੀਕੀ ਨਾਲ ਕਰਾਂਗੇ ਗੱਲਬਾਤ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਤੇ ਬਰੀਕੀ ਨਾਲ ਗੱਲਬਾਤ ਕਰਾਂਗੇ ਮੇਲੇ ਦੇ ਵਿੱਚ ਆਏ ਲੋਕਾਂ ਦੇ ਨਾਲ। ਕਿਸ ਤਰ੍ਹਾਂ ਦਾ ਮੇਲਾ ਹੈ, ਕੀ ਚੀਜ਼ ਇੱਥੇ ਤੁਹਾਨੂੰ ਵੱਖਰੀ ਦੇਖਣ ਨੂੰ ਮਿਲੂਗੀ, ਤਾਂ ਤੁਸੀਂ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਸਮੇਤ ਇਸ ਮੇਲੇ ਦਾ ਕਹਿੰਦੇ ਆਨੰਦ ਮਾਣ ਸਕਦੇ ਹੋ। ਇਸ ਮੇਲੇ ਦੇ ਵਿੱਚ ਵੱਖਰੀਆਂ ਵੱਖਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਲਈ ਵੱਖਰੇ ਵੱਖਰੇ ਕਾਫੀ ਪ੍ਰਕਾਰ ਦੇ ਜਿਹੜੇ ਝੂਲੇ ਵਗੈਰਾ ਵੀ ਲੱਗੇ ਹੋਏ ਨੇ। ਤਾਂ ਖਾਸ ਕਰਕੇ ਊਠ ਦੇ ਝੂਟੇ ਤਾਂ ਕਹਿੰਦੇ ਵੱਖਰੇ ਦਿੱਤੇ ਜਾਂਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਮੇਲਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। 8 ਤਰੀਕ ਤੋਂ ਇਸ ਮੇਲੇ ਦੀ ਕਹਿੰਦੇ ਸ਼ੁਰੂਆਤ ਹੋਈ ਹੈ ਤੇ 23 ਤਰੀਕ ਤੱਕ ਇਹ ਮੇਲਾ ਜਿਹੜਾ ਚੱਲਣਾ ਹੈ। ਤਾਂ ਬਰੀਕੀ ਨਾਲ ਝਾਤ ਮਾਰਾਂਗੇ, ਖਾਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਵੱਖਰਾ ਲੈ ਕੇ ਆਏ ਨੇ ਐਤਕੀ। ਇਸ ਮੇਲੇ ਨੂੰ ਲੋਕ ਕਹਿੰਦੇ ਖਿੱਚ ਦਾ ਕੇਂਦਰ ਮੰਨ ਰਹੇ ਨੇ, ਲੋਕ ਰਾਤ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ 'ਚ ਪਹੁੰਚ ਰਹੇ ਨੇ। ਤਾਂ ਬਰੀਕੀ ਨਾਲ ਗੱਲਬਾਤ ਪ੍ਰਬੰਧਕਾਂ ਨਾਲ ਵੀ ਕਰਾਂਗੇ ਤੇ ਬਰੀਕੀ ਨਾਲ ਗੱਲਬਾਤ ਇਸ ਮੇਲੇ ਦੇ ਵਿੱਚ ਆਏ ਲੋਕਾਂ ਨਾਲ ਵੀ ਕਰਾਂਗੇ, ਉਹ ਕੀ ਮੈਸੇਜ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਮੇਲਾ ਕਿਸ ਤਰ੍ਹਾਂ ਦਾ ਲੱਗ ਰਿਹਾ। ਤਾਂ ਆਓ ਮਾਰਦੇ ਹਾਂ ਝਾਤ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਲੱਗੇ ਇਸ ਮੇਲੇ ਦੀ।
ਦੇਖੋ ਜੀ, ਮੇਲਾ ਦਿਖਾਉਣੇ ਆ ਤੁਹਾਨੂੰ, ਬਿਲਕੁਲ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਤੁਸੀਂ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਜਿਹੜਾ ਇੱਥੇ ਆ ਕੇ ਮੇਲੇ ਦਾ ਜਿਹੜੇ ਦਾ ਆਨੰਦ ਮਾਣ ਸਕਦੇ ਹੋ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਭੈਣਾਂ ਲਈ ਖਾਸ ਕਰਕੇ ਬਹੁਤ ਵੱਡਾ ਮੇਲਾ ਇਹ। ਆ ਦੇਖ ਸਕਦੇ ਹੋ ਤੁਸੀਂ, ਸੂਟ ਹੈ ਜਿਹੜੇ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਇੱਥੇ ਲੱਗੇ ਹੋਏ ਨੇ। ਜੇ ਗੱਲ ਸਜਾਵਟ ਦੀ ਕੀਤੀ ਜਾਵੇ ਜਾਂ ਲੱਕੜ ਦੇ ਜ਼ਰੂਰਤ ਹੁੰਦੀ ਹੈ ਜਿਨ੍ਹਾਂ ਨੂੰ, ਤਾਂ ਉਹ ਵੀ ਤੁਹਾਨੂੰ ਇੱਥੋਂ ਵੱਖਰੇ ਤਰੀਕੇ ਦਾ ਸਮਾਨ ਹੈ ਜਿਹੜਾ ਮਿਲੂਗਾ। ਦੇਖੋ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ। ਅਸੀਂ ਆਕਾਸ਼ ਫਾਊਂਡੇਸ਼ਨ ਅਤੇ ਬਾਲਾਜੀ ਐਡਵਰਟਾਈਜ਼ਰ ਦੀ ਤਰਫ ਤੋਂ ਇੰਟਰਨੈਸ਼ਨਲ ਟ੍ਰੇਡ ਫੇਅਰ ਬਠਿੰਡਾ 2025 ਕਰਵਾ ਰਹੇ ਹਾਂ, ਜਿਹੜਾ ਕਿ 8 ਨਵੰਬਰ ਤੋਂ ਲੈ ਕੇ 23 ਨਵੰਬਰ ਤੱਕ ਚੱਲਣਾ ਹੈ।
23 ਤੱਕ ਚੱਲਣਾ।
ਜੀ।
ਕਿੰਨਵਾਂ ਮੇਲਾ ਹੈ?
ਇਹ ਸਾਡਾ ਹੋਊਗਾ ਸੱਤਵਾਂ ਅੱਠਵਾਂ ਮੇਲਾ ਲਗਭਗ ਹੋਊਗਾ ਇਹ।
ਬਠਿੰਡੇ ਦੇ ਵਿੱਚ ਹੀ ਲਾਉਣੇ ਹੋ ਜਾਂ ਕਿਤੇ ਹੋਰ ਵੀ?
ਵੈਸੇ ਸਾਡੀ ਟੀਮ ਲਗਭਗ ਸਾਰੇ ਸੂਬਿਆਂ ਦੇ ਵਿੱਚ ਹੀ ਮੇਲਾ ਲਾਉਂਦੀ ਆ, ਪਰ ਅਸੀਂ ਬਠਿੰਡਾ ਦੇ ਵਿੱਚ ਹੀ ਲਾਉਣੇ ਆ ਮੇਲਾ।
ਬਠਿੰਡਾ ਦੇ ਵਿੱਚ ਲਾਉਣੇ। ਮੰਨ ਲਓ ਕਿੰਨੇ ਦਿਨ ਹੋ ਗਏ ਇਹਨੂੰ ਸਟਾਰਟ ਹੋਏ ਨੂੰ?
8 ਤੋਂ ਲੈ ਕੇ 23 ਤੱਕ ਆ ਬਾਈ ਇਹ।
8 ਤੋਂ ਲੈ ਕੇ 23 ਤੱਕ। ਕਿਸ ਤਰ੍ਹਾਂ ਦਾ ਮੇਲਾ, ਮੰਨ ਲਓ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਇਸ ਤਰ੍ਹਾਂ ਦਾ ਵੀ ਲੋਕ ਇੱਥੇ ਦੇਖ ਕੇ ਮੰਨ ਲਓ?
ਅਸਲੀ ਬਾਈ ਜਿਹੜਾ ਇਹ ਮੇਲਾ ਗਾ, ਇਹਦੇ ਵਿੱਚ ਹੈਂਡੀਕ੍ਰਾਫਟ ਦੇ ਸੂਬੇ ਦੇ ਵਿੱਚੋਂ ਲਗਭਗ 15 ਸੂਬਿਆਂ ਦੇ ਕਾਰੀਗਰ ਆਏ ਹੋਏ ਆ, ਜਿਵੇਂ ਸਹਾਰਨਪੁਰ ਦਾ ਫਰਨੀਚਰ ਹੈ, ਬਿਹਾਰ ਦੇ ਵਿੱਚੋਂ ਕਾਰਪੇਟ ਹੈਗਾ, ਤੇ ਅਲੱਗ-ਅਲੱਗ ਸੂਬਿਆਂ ਦਾ ਮੰਨ ਕੇ ਚੱਲੋ ਕਲਚਰ ਆ ਜਾਂ ਜੋ ਪ੍ਰਸਿੱਧ ਚੀਜ਼ਾਂ ਹੈਗੀਆਂ, ਉਹ ਇੱਥੇ ਆਈਆਂ ਹੋਈਆਂ ਤੇ ਹੱਥੀਂ ਕਿਰਤੀ ਲੋਕ ਨੇ ਜਿਹੜੇ ਆਪਣਾ ਖੁਦ ਦਾ ਛੋਟੇ-ਛੋਟੇ ਉਦਯੋਗ ਲਾਏ ਹੋਏ ਨੇ।
ਕੀ ਮੰਨ ਲਓ ਬੱਚਿਆਂ ਲਈ ਕੋਈ ਵੱਖਰਾ ਕੀਤਾ ਹੋਇਆ ਕੁਛ?
ਬੱਚਿਆਂ ਦੇ ਲਈ ਬਸ ਛੋਟੇ-ਮੋਟੇ ਝੂਟੇ ਆ ਜੀ, ਖਾਣ ਪੀਣ ਦਾ ਹੈਗਾ ਗਾ, ਤੇ ਅਸਲੀ ਇਹ ਸਾਰਾ ਫੈਮਿਲੀ ਨੂੰ ਲੈ ਕੇ ਆਓ ਤੇ ਪਰਿਵਾਰਕ ਮੇਲਾ ਹੈ।
ਕੀ ਟਾਈਮਿੰਗ ਕੀ ਹੈ?
ਇਹਦੀ ਲਗਭਗ 1 ਵਜੇ ਤੋਂ ਲੈ ਕੇ ਸ਼ਾਮ 9-10 ਵਜੇ ਤੱਕ ਦੀ ਟਾਈਮਿੰਗ ਹੈਗੀ ਹੈ।
ਸ਼ਾਮ ਨੂੰ 9 ਵਜੇ ਤੱਕ?
ਹਾਂਜੀ।
ਮੰਨ ਲਓ 1 ਵਜੇ ਸਟਾਰਟਿੰਗ ਹੋ ਜਾਂਦੀ ਹੈ?
ਹਾਂਜੀ।
ਐਂਟਰੀ 1 ਵਜੇ ਸਟਾਰਟ ਹੋ ਜਾਂਦੀ ਹੈ?
ਬਿਲਕੁਲ ਜੀ।
ਕੀ ਵੱਖਰਾ ਕੀ ਕੀਤਾ, ਮੰਨ ਲਓ ਜਿਹੜੇ ਪਹਿਲਾਂ ਮੇਲੇ ਕੀਤੇ, ਜਿਵੇਂ ਤੁਸੀਂ ਕਹਿ ਰਹੇ ਹੋ 7ਵਾਂ 8ਵਾਂ ਮੇਲਾ, ਕੁਝ ਵੱਖਰਾ ਲੈ ਕੇ ਆਏ ਹੋ?
ਇਸ ਦੇ ਵਿੱਚ ਵੀਰੇ ਸਟਾਲਾਂ ਕਾਫੀ ਸਾਰੀਆਂ ਹੈਗੀਆਂ। ਪਹਿਲਾਂ ਸਟਾਲਾਂ ਘੱਟ ਹੁੰਦੀਆਂ ਸੀਗੀਆਂ, ਮੰਨ ਕੇ ਚਲੋ ਲੋਕਲ ਹੁੰਦੀਆਂ ਸੀ, ਛੋਟੀਆਂ ਮੋਟੀਆਂ ਸਟਾਲਾਂ ਹੁੰਦੀਆਂ ਸੀ, ਤੇ ਹੁਣ ਇਹਨੂੰ ਮੰਨ ਕੇ ਚਲੋ ਜਿਵੇਂ ਸਰਸ ਦੇ ਵਿੱਚ ਸਟਾਲਾਂ ਹੁੰਦੀਆਂ ਅਲੱਗ-ਅਲੱਗ ਸਟੇਟਾਂ ਦੀਆਂ, ਉਸ ਟਾਈਪ ਦਾ ਇਹ ਮੇਲਾ ਹੈ।
ਹਾਂਜੀ, ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਮਨਮੋਹਨ ਸਿੰਘ ਵਾਲੀਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੋਕਲ ਬਠਿੰਡਾ ਜੀ।
ਲੋਕਲ ਬਠਿੰਡੇ ਤੋਂ?
ਜੀ।
ਮੇਲਾ ਚੱਲ ਰਿਹਾ, ਜਿਵੇਂ 23 ਤੱਕ ਚੱਲਣਾ ਹੈ, ਤੁਸੀਂ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਵਿਊਅਰਸ ਨੂੰ ਸਤਿ ਸ੍ਰੀ ਅਕਾਲ ਜੀ, ਹਨਾ ਜੀ। ਤੇ ਮੇਲਾ ਹਰ ਤਰ੍ਹਾਂ ਦੇ ਇੱਥੇ ਲੱਗਦਾ ਗਾ, ਤੇ ਅੱਜ ਜਿਹੜਾ ਸਾਡਾ ਖਾਸ ਸਪੈਸ਼ਲ ਦਿਨ ਆਉਣ ਦਾ, ਮੇਰੀ ਬੇਟੀ ਦਾ ਜਨਮ ਦਿਨ ਆ।
ਅੱਛਾ ਜੀ।
ਤੇ ਜਨਮ ਦਿਨ ਕਰਕੇ ਅਸੀਂ ਇੱਥੇ ਇਹਨੂੰ ਸੈਲੀਬ੍ਰੇਟ ਕਰਾਉਣ ਵਾਸਤੇ ਆਏ ਆ।
ਪਹਿਲਾਂ ਤਾਂ ਤੁਹਾਨੂੰ ਬੱਚੀ ਨੂੰ ਹਨਾ ਜਨਮ ਦਿਨ ਦੀਆਂ ਮੁਬਾਰਕਾਂ ਹਨਾ।
Thank you.
Waheguru ਚੜ੍ਹਦੀ ਕਲਾ ਰੱਖੇ ਇਹਨੂੰ, ਲੰਮੀਆਂ ਉਮਰਾਂ ਮਾਰੇ। ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਤੁਸੀਂ ਬੱਚੀ ਦੇ ਜਨਮ ਦਿਨ ਤੇ ਇਹਨੂੰ ਬੱਚੇ ਨੂੰ ਮੇਲੇ ਦੇ ਵਿੱਚ ਲੈ ਕੇ ਆਏ ਹੋ?
ਹਾਂਜੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜੇ ਵੀ ਇੱਕ ਕਦੇ-ਕਦੇ ਮੌਕੇ ਮਿਲਦੇ ਆਪਾਂ ਨੂੰ ਹਨਾ, ਬਚਪਨ 'ਚ ਜਿਵੇਂ ਆਪਾਂ ਜਾਈਏ, ਅਸੀਂ ਸਾਡੇ ਬਚਪਨ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ।
ਜੀ।
ਹੁਣ ਜਿਵੇਂ ਜਿਵੇਂ ਡਿਵੈਲਪਮੈਂਟ ਹੋ ਗਈ ਆ, ਤਾਂ ਸਮੇਂ-ਸਮੇਂ ਸਿਰ ਵੀ ਸਰਕਾਰਾਂ ਵੱਲੋਂ ਲਗਾ ਲਓ ਜਾਂ ਜਿਹੜੇ ਵੀ ਕੰਟਰੈਕਟਰ ਹੁੰਦੇ ਉਹ ਉਪਰਾਲੇ ਕਰਦੇ ਨੇ ਤੇ ਬੱਚਿਆਂ ਨੂੰ ਐਂਟਰਟੇਨਮੈਂਟ ਕਰਾਉਣ ਵਾਸਤੇ ਲੈ ਕੇ ਆਉਣਾ ਚਾਹੀਦਾ। ਪੁਰਾਣੀਆਂ ਚੀਜ਼ਾਂ ਬਥੇਰੀਆਂ ਇਹਦੇ ਵਿੱਚ ਹਨਾ, ਗਾਰਮੈਂਟਸ ਵੀ ਹੈਗਾ ਗਾ, ਤੇ ਹੋਰ ਬੱਚਿਆਂ ਵਾਸਤੇ ਝੂਲੇ ਵਗੈਰਾ ਵੀ ਹੈਗੇ ਨੇ।
ਨੌਜਵਾਨ ਪੀੜ੍ਹੀ ਲਈ ਕੀ ਵੱਖਰਾ ਇੱਥੇ ਮੰਨ ਲਓ ਦੇਖਣ ਨੂੰ ਮਿਲਿਆ ਤੁਹਾਨੂੰ?
ਨੌਜਵਾਨ ਪੀੜ੍ਹੀ ਨੂੰ ਸੇਧ ਮਿਲਦੀ ਹੈ ਜੀ, ਜਿਸ ਤਰ੍ਹਾਂ ਇਹ ਸਟਾਲ ਲੱਗੀਆਂ ਹੋਈਆਂ ਵੀ ਉਹਨਾਂ ਨੂੰ ਰੁਜ਼ਗਾਰ ਦਿਖਦਾ ਵੀ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਵੀ ਉਹਨਾਂ ਚੋਂ ਚੇਤਨਾ ਭਾਵਨਾ ਪੈਦਾ ਹੁੰਦੀ ਵੀ ਅਸੀਂ ਵੀ ਕੋਈ ਰੁਜ਼ਗਾਰ ਕਰੀਏ ਆਪਣਾ।
ਮੰਨ ਲਓ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕਦੇ ਨਹੀਂ ਦੇਖੀਆਂ ਉਹਨਾਂ ਨੇ, ਕੋਈ ਵਿਰਾਸਤ ਨਾਲ ਜੁੜੀਆਂ ਹੋਈਆਂ ਜਿਹੜੀਆਂ।
ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਜਿਸ ਤਰ੍ਹਾਂ ਹਨਾ, ਊਠ ਤੇ ਹੈਗਾ ਲੱਗਦਾ ਤੇ ਕਾਫੀ ਚੱਲਦਾ ਰਹਿੰਦਾ ਹੈਗਾ, ਜਿਵੇਂ ਰੋਜ਼ ਗਾਰਡਨ 'ਚ ਵੀ ਚੱਲਦਾ, ਉੱਥੇ ਵੀ ਜਾਂਦੇ ਹਾਂ ਅਸੀਂ।
ਊਠ ਆ ਰਿਹਾ ਹੈ ਨਾ ਇੱਥੇ ਜਿਵੇਂ ਸਾਡੇ ਬੱਚੇ ਬੜੇ ਐਕਸਾਈਟ ਹੁੰਦੇ ਆ ਜੀ ਊਠ ਦੇਖ ਕੇ।
ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਬਲਜੀਤ ਕੌਰ ਵਾਲੀਆ ਜੀ।
ਬਲਜੀਤ ਜੀ, ਤੁਸੀਂ ਮੰਨ ਲਓ ਅਸੀਂ ਮੇਲੇ 'ਚ ਆਏ ਹੋ, ਪਤਾ ਲੱਗਿਆ ਬੱਚੀ ਦਾ ਜਨਮ ਦਿਨ ਆ ਤੁਹਾਡੀ ਦਾ, ਤੁਸੀਂ ਭੈਣਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੇਲੇ ਬਾਰੇ?
ਹਾਂਜੀ। ਸਰ, ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਵੀ ਜਿਵੇਂ ਸਾਰੇ ਬਹੁਤ ਐਕਸਾਈਟਡ ਹੁੰਦੇ ਆ, ਬਹੁਤ ਘੱਟ ਪ੍ਰਾਈਸ ਤੇ ਬਹੁਤ ਕੁਝ ਮਿਲਦਾ ਇੱਥੋਂ, ਤਾਂ ਵਧੀਆ ਤਰੀਕੇ ਨਾਲ ਕੁਝ ਨਾ ਕੁਝ ਪਰਚੇਜ਼ਿੰਗ ਕਰਕੇ ਜਾਂਦੇ ਨੇ ਬੇਸਿਕਲੀ। ਔਰ ਬੱਚਿਆਂ ਨੂੰ ਲੈ ਕੇ ਆਓ ਥੋੜਾ ਜਿਹਾ, ਜਿਵੇਂ ਅੱਜਕੱਲ ਮੋਬਾਈਲ ਤੇ ਬੱਚੇ ਬਹੁਤ ਜ਼ਿਆਦਾ ਰਹਿੰਦੇ ਨੇ, ਇੱਥੇ ਆਉਂਦੇ ਥੋੜਾ এনवायरमेਂਟ ਮਿਲਦਾ, ਕੁਝ ਝੂਲੇ ਲੱਗੇ ਹੋਏ ਨੇ, ਕੁਝ ਪੁਰਾਣਾ ਸੱਭਿਆਚਾਰ ਜਿਵੇਂ ਅਸੀਂ ਦੇਖਦੇ ਹਾਂ ਊਠ, ਜਾਂ ਪਹਿਲਾਂ ਇੱਕ ਦੋ ਮੇਲਿਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਹੋਰ ਤਰ੍ਹਾਂ ਦੀ ਰਾਈਡਸ ਕਰਵਾਈਆਂ ਸੀਗੀਆਂ, ਤਾਂ ਇਹ ਜਿਹੀ ਚੀਜ਼ਾਂ ਬਹੁਤ ਮਿਲਦੀਆਂ ਨੇ।
ਜੀ। ਜੀ।
ਈਵਨ ਮੇਰੇ ਹਸਬੰਡ ਨੇ ਵੀ ਇੱਕ ਵਾਰੀ ਘੋੜੇ ਸਵਾਰ, ਉਹ, ਊਠ ਸਵਾਰ, ਘੋੜ ਸਵਾਰ ਮੇਰੇ ਬੇਟੇ ਨੇ ਕੀਤਾ, ਤਾਂ ਵਧੀਆ ਲੱਗਦਾ ਬੱਚਿਆਂ ਲਈ ਵੀ।
ਕੀ ਮੰਨ ਲਓ ਤੁਹਾਡੇ ਨਾਲ ਦੀਆਂ ਮੰਨ ਲਓ ਲੇਡੀਜ਼ ਨੂੰ ਤੁਸੀਂ ਕੀ ਮੈਸੇਜ ਦੇਣਾ, ਕਿਸ ਤਰ੍ਹਾਂ ਦਾ ਇੱਥੇ ਵੱਖਰਾ ਕੀ ਲੱਗਿਆ ਤੁਹਾਨੂੰ?
ਵੱਖਰਾ ਤਾਂ ਦੇਖੋ, ਜਿਵੇਂ ਮੇਲੇ ਅਸੀਂ ਪਿੰਡਾਂ 'ਚ ਸੁਣਦੇ ਹੁੰਦੇ ਸੀ ਪਹਿਲਾਂ ਵੀ ਮੇਲੇ ਲੱਗਦੇ ਆ, ਤੁਸੀਂ ਬਚਪਨ 'ਚ ਜਾਂਦੇ ਹੁੰਦੇ ਸੀ ਕਦੇ ਮੇਲਿਆਂ ਤੇ। ਹੁਣ ਉਹ ਉਦਾਂ ਦੇ ਮੇਲੇ ਤਾਂ ਨਹੀਂ ਕਹਿ ਸਕਦੇ, ਬਟ ਹਾਂ, ਬਾਹਰੋਂ ਦੂਰੋਂ ਆਈਆਂ ਚੀਜ਼ਾਂ ਬਹੁਤ ਮਿਲ ਜਾਂਦੀਆਂ ਨੇ ਇੱਕ ਸਿਟੀ ਦੇ ਵਿੱਚ ਆ ਕੇ। ਤੁਹਾਨੂੰ ਮੇਲਿਆਂ ਦੀ ਵੇਟ ਹੁੰਦੀ ਹੈ ਵੀ ਕਦੋਂ ਲੱਗਣਾ। ਜਿਵੇਂ ਬਠਿੰਡਾ ਸ਼ਹਿਰ ਦੇ ਵਿੱਚ ਤਾਂ ਤਕਰੀਬਨ ਲੱਗਦਾ ਰਹਿੰਦਾ ਮੇਲਾ, ਤਾਂ ਇਹ ਹੁੰਦਾ ਕਿ ਵੇਟ ਹੁੰਦੀ ਹੈ ਵੀ ਕੋਈ ਮੇਲਾ ਲੱਗੇਗਾ ਤਾਂ ਆਹ ਪਰਚੇਜ਼ਿੰਗ ਕਰਨੀ ਆ, ਆਹ ਪਰਚੇਜ਼ਿੰਗ ਕਰਨੀ ਆ। ਸੋ ਪਰਚੇਜ਼ਿੰਗ ਅੱਛੀ ਹੋ ਜਾਂਦੀ ਆ ਬੇਸਿਕਲੀ ਫੀਮੇਲਸ ਲਈ, ਹਨਾ, ਬੀਬੀਆਂ ਲਈ। ਤਾਂ ਮੈਨੂੰ ਆ ਲੱਗਦਾ ਵੀ ਅੱਛੀ ਪਰਚੇਜ਼ਿੰਗ ਹੋ ਜਾਂਦੀ ਹੈ ਇੱਥੋਂ ਕੋਈ ਘਰ ਦਾ ਸਮਾਨ।
ਪਰਿਵਾਰ ਸਮੇਤ ਬੱਚਿਆਂ ਨੂੰ ਆਉਣਾ ਚਾਹੀਦਾ ਮਤਲਬ ਇਹੀ?
ਹਾਂਜੀ, ਆਉਣਾ ਚਾਹੀਦਾ ਇੱਥੇ, ਪਰਿਵਾਰਿਕਾਂ ਨੂੰ ਜ਼ਿਆਦਾ ਆਉਣਾ ਚਾਹੀਦਾ ਮੇਰੇ ਖਿਆਲ। ਬੱਚੇ ਇੰਜੋਏ ਕਰਦੇ ਨੇ, ਖੇਲਦੇ ਨੇ। ਸਾਡੀ ਬੇਟੀ 'ਚ ਬਹੁਤ ਐਕਸਾਈਟਮੈਂਟ ਆ ਜੀ, ਅੱਜ ਇਹ 4 ਸਾਲ ਦੀ ਹੋ ਗਈ ਆ।
ਨਹੀਂ, ਜਿਵੇਂ ਹੁਣ ਇਸ ਟਾਈਮ ਸਕੂਲਾਂ ਦਾ ਦੇਖਿਆ ਜਾਵੇ ਦੌਰ ਤਾਂ ਟੂਰ ਦਾ ਚੱਲ ਰਿਹਾ ਹੈ। ਦੂਰ ਦੂਰ ਤਾਂ ਬੱਚੇ ਜਾਂਦੇ ਆ, ਪਰ ਜਿਹੜੇ ਬੱਚੇ ਮੰਨ ਲਓ ਟੂਰ ਤੇ ਨਹੀਂ ਗਏ, ਮੈਨੂੰ ਤਾਂ ਲੱਗਦਾ ਵੀ ਉਹਨਾਂ ਲਈ ਸਭ ਤੋਂ ਵਧੀਆ ਜਗ੍ਹਾ ਇਹ।
ਸਰ, ਬਹੁਤ ਵਧੀਆ ਜਗ੍ਹਾ ਹੈ। ਇਹਦੇ ਵਿੱਚ ਨਾ ਤੁਸੀਂ ਇਹ ਦੇਖ ਸਕਦੇ ਹੋ, ਇਹ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਲੋਕ ਨੇ ਇੱਥੇ ਜਿਹੜੇ ਵੀ। ਇੱਥੇ ਤੁਹਾਨੂੰ ਕਾਫੀ ਹੁਣ ਅੱਗੇ ਕਾਵਾ ਵਗੈਰਾ, ਜਿਵੇਂ ਸਾਨੂੰ ਕਸ਼ਮੀਰੀ ਵਗੈਰਾ ਨਹੀਂ ਪਤਾ ਹੁੰਦਾ, ਕਾਵਾ ਮਿਲ ਜਾਂਦਾ ਮੇਲਿਆਂ 'ਚ ਜ਼ਿਆਦਾਤਰ, ਜਾਂ ਕੁਝ ਇਹੋ ਜਿਹੇ ਬੱਚਿਆਂ ਲਈ ਚੀਜ਼ਾਂ ਮਿਲ ਜਾਂਦੀਆਂ ਹਨਾ, ਗਰੋਸਰੀ ਟਾਈਪ ਚੀਜ਼ਾਂ ਬੱਚਿਆਂ ਲਈ ਵੀ ਜਿਹੜੀਆਂ ਅਸੀਂ ਵੀ ਨਹੀਂ ਕਦੇ ਦੇਖੀਆਂ ਹੁੰਦੀਆਂ, ਤਾਂ ਉਹ ਚੀਜ਼ ਐਕਸਪਲੋਰ ਬਹੁਤ ਅੱਛਾ ਹੁੰਦਾ ਮੇਲਿਆਂ ਦੇ ਵਿੱਚ। ਇਹਨਾਂ ਦੇ ਵਿੱਚ ਇਹ ਚੀਜ਼ ਤਾਂ ਮੇਲਿਆਂ ਦੀ ਖਾਸੀਅਤ ਆ, ਤਾਂ ਸਾਨੂੰ ਇਹ ਬਹੁਤ ਵਧੀਆ ਲੱਗਦਾ ਤੇ ਅਸੀਂ ਲੈ ਕੇ ਹੀ ਆਉਂਦੇ ਆ ਤਕਰੀਬਨ ਆਪਣੇ ਬੱਚਿਆਂ ਨੂੰ ਮੇਲੇ 'ਚ ਤਾਂ ਜ਼ਰੂਰ ਲੈ ਕੇ ਆਉਂਦੇ ਆ ਜੀ। Thank.